ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕਾ, ਨੇੜੇ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅਮਰਤ ਕੋਲ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਕੋਈ ਪੰਜ ਚਾਰ ਨਗ ਜਿਹੜੇ ਦੋਸਤੋ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਅੱਜ ਇਸ ਕਵਰੇਜ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਤੋਕੜ ਵਹਿੜ ਤੁਹਾਨੂੰ ਦਿਖਾ ਦਾਂਗੇ ਜਿਹੜੀ ਡੱਬੀ ਤੁਸੀਂ ਆ ਸਾਹਮਣੇ ਦੇਖ ਰਹੇ ਜੀ। ਇੱਕ ਝੋਟੀ ਤੁਹਾਨੂੰ ਦਿਖਾਉਣੀ ਆ ਦੋਸਤੋ, ਪਹਿਲੇ ਨੰਬਰ ਤੋਂ ਜਿੱਥੋਂ ਆਪਾਂ ਸਟਾਰਟ ਕਰਾਂਗੇ। ਝੋਟੀ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਪਹਿਲਣ ਝੋਟੀ, ਪਹਿਲਾ ਸੂਆ ਸੂਈ ਆ। ਇਹ ਤਿੰਨ ਪਸ਼ੂ ਆ ਦੋਸਤੋ, ਤਿੰਨਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਅਮਰਤ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਤੁਸੀਂ ਜ਼ਰੂਰ ਬਣੇ ਰਹੋ ਤਾਂ ਜੋ ਦੱਸੀ ਗਈ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਅਠਾਈ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਜੀ। ਟਾਈਮ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ ਸਮਾਂ। ਆਓ ਲੈਂਦੇ ਹਾਂ ਜਾਣਕਾਰੀ ਵੀਰ ਅਮਰਤ। ਸਭ ਤੋਂ ਪਹਿਲਾਂ ਵੀਰ ਅਮਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਕੀ ਹਾਲ ਚਾਲ ਜੀ?
ਠੀਕ ਠਾਕ ਜੀ, ਆਪਦੇ ਸੁਣਾਓ?
ਬਹੁਤ ਵਧੀਆ ਭਰਾ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ।
ਤੇ ਅਮਰਤ ਕਿਵੇਂ, ਵਧੀਆ ਚੱਲੀ ਜਾਂਦਾ ਵਪਾਰ ਦਾ ਕੰਮ?
ਵੀਰੇ ਬਹੁਤ ਵਧੀਆ ਕੰਮ ਚੱਲੀ ਜਾਂਦਾ।
ਠੀਕ ਆ ਜੀ।
ਹਾਂਜੀ ਹਾਂਜੀ।
ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ?
ਹਾਂਜੀ ਹਾਂਜੀ।
ਠੀਕ ਆ।
ਹੂੰ।
ਤੇ ਅੱਜ ਆਪਣੇ ਕੋਲ ਜਿੱਦਾਂ ਦੱਸਤਾ ਵੀ ਤਿੰਨ ਨਗ ਨੇ, ਦੋ ਵਹਿੜਾਂ ਤੇ ਇੱਕ ਝੋਟੀ ਆ।
ਹਾਂਜੀ ਹਾਂਜੀ ਵੀਰ ਜੀ, ਇੱਕ ਗੱਭਣ ਵੈੜ ਲਈ ਆ ਆਪਾਂ ਪਹਿਲਣ, ਬਹੁਤ ਚੰਗੀ ਵੱਛੀ ਆ ਡੱਬੀ, ਉਹ ਆਉਣੀ ਆ ਅੱਜ।
ਹੂੰ ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਪਹਿਲਾ ਸੂਆ ਸੂਣੀ ਹੈ?
ਹਾਂਜੀ, ਪਹਿਲਣ ਪਹਿਲਣ ਵੱਛੀ ਚੰਗੀ ਆ, ਵੀਹ ਪਲੱਸ ਵਾਲੀ।
ਡੱਬੀ ਆ, H F.
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੱਛੀ ਇੱਕ ਆ ਜਾਣੀ ਆ, ਡੱਬੀ ਵੱਛੀ ਆ, ਐਚ ਐਫ ਵੱਛੀ ਆ। ਵੇਰਵਾ ਪਾ ਦਿੰਨੇ, ਹਜੇ ਫਾਰਮ ਤੇ ਜਾਂ ਘਰੇ ਵੀਰ ਦੇ ਨਹੀਂ ਪਹੁੰਚੀਗੀ।
ਹਾਂਜੀ ਹਾਂਜੀ।
ਜਦੋਂ ਆ ਜਾਂਦੀ ਹੈ ਦੋਸਤੋ ਤੁਸੀਂ ਡਿਟੇਲ ਲੈ ਲਿਓ, WhatsApp ਤੇ ਵੀਡੀਓ ਮੰਗਾ ਲਿਓ, ਰੇਟ ਪੜਤਾ ਆਪਦਾ ਤੈਅ ਬਿਠਾ ਲਿਓ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਜਿਹੜੀਆਂ ਆਪਣੇ ਕੋਲ ਤਿੰਨ ਇਹ
ਵੀਰੇ ਆਪਣੇ ਕੋਲੇ ਤਿੰਨ ਨਗ ਆ ਅੱਜ, ਇੱਕ ਵੈੜ ਆ ਤੋਕੜ, ਇੱਕ ਸੂਈ ਸਵਾਈ ਆ ਤੇ ਇੱਕ ਝੋਟੀ ਸੂਈ ਸਵਾਈ ਦਾ ਜੀ।
ਹੂੰ ਹੂੰ ਠੀਕ ਆ ਜੀ।
ਬੋਲੇ ਤੇ ਚੱਲਣ ਦੀ। ਹਾਂਜੀ ਹਾਂਜੀ।
ਆਜੋ ਕਰੀਏ ਸਟਾਰਟ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਸ਼ੁਰੂਆਤ ਕਰਦੇ ਹਾਂ, ਇੱਕ ਪਾਸੇ ਲੱਗ ਜਾਂਦੇ ਆ, ਇਧਰੋਂ ਆ ਜਾਈਏ, ਆਜੋ।
ਹਾਂਜੀ ਹਾਂਜੀ। ਵੱਛੀ ਤੋਂ।
ਸੋ ਵਹਿੜਾਂ ਤੋਂ ਦੋਸਤੋ ਆਪਾਂ ਸਟਾਰਟ ਕਰ ਲੈਂਦੇ ਆ। ਪਹਿਲੇ ਨੰਬਰ ਤੋਂ ਆਹ ਵੱਛੀ ਤੋਂ ਆਪਾਂ ਸਟਾਰਟ ਕਰ ਲੈਂਦੇ ਆ, ਠੀਕ ਆ ਜੀ।
ਹਾਂਜੀ।
ਤੇ ਅਮਰਤ ਕੀ ਸੂਆ ਇਹਦਾ, ਸੂਆ ਕਿੰਨਵਾਂ ਹੈ?
ਦੂਜਾ ਸੂਆ ਵੀਰ ਜੀ, ਦੁੱਧ ਦੇ ਥੱਲੇ ਪੰਦਰਾਂ ਕਿਲੋ ਚੌਦਾਂ ਕਿਲੋ ਪੱਕਾ ਹੋਊ ਠੰਡਾ ਦੁੱਧ।
ਦੂਜਾ ਸੂਆ, ਠੀਕ ਹੈ ਜੀ,
ਹਾਂਜੀ ਹਾਂਜੀ। ਜਰਸੀ ਸਾਹੀਵਾਲ ਕ੍ਰੋਸ ਆ ਗਈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਜਰਸੀ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਦੂਜਾ ਸੂਆ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਵੀਰੇ ਇਹਨੂੰ ਹਫਤਾ ਆ ਗਿਆ, ਮਗਰ ਵੱਛੀ ਆ ਉਹ।
ਲਓ ਜੀ, ਤੇ ਮਗਰ ਵੱਛੀ ਆ ਦੋਸਤੋ, ਫੀਮੇਲ ਕਾਫ ਨੂੰ ਜਨਮ ਦਿੱਤਾ, ਦਸਾਂ ਕੁ ਦਿਨਾਂ ਦੀ ਸੂਈ ਆ।
ਹੂੰ ਮੈਲਾ ਮੂਲਾ ਦਸ ਦਿਨ ਮੰਨ ਕੇ ਚੱਲੇ ਕੋਈ। ਹਾਂਜੀ ਹਾਂਜੀ। ਉਹ ਵੀ ਸਾਹਮਣੇ।
ਬੱਚਾ ਬਹੁਤ ਸੋਹਣਾ ਪਾਇਆ ਹਨਾ।
ਹਾਂ, ਵੱਛੀ ਬਹੁਤ ਟੌਪ ਦੀ।
ਆਹ ਵੇਖੋ ਜੀ, ਵੱਛੀ ਬਿਲਕੁਲ ਬਰਾਊਨ ਜਿਹਾ ਕਲਰ ਆ ਦੋਸਤੋ, ਬਿਸਕੁਟੀ ਜਿਹਾ ਕਲਰ ਆ, ਵਾਈਟ ਵਿੱਚ ਸਪੌਟ।
ਹੂੰ, ਠੰਡ ਦਾ ਕਰਕੇ ਇਕੱਠੀ ਜਿਹੀ ਹੋ ਕੇ ਖਲੋਤੀ ਉਦਾਂ ਵੱਛੀ।
ਹਾਂ ਨਹੀਂ ਬਿਲਕੁਲ, ਤੇ ਕੋਈ ਗੱਲ ਨਹੀਂ।
ਹਾਂ, ਪੂਰੀ ਸਾਂਭੀ ਆ ਉਹ ਜੀ ਨਹੀਂ।
ਹਾਂ ਆਹ ਲਓ ਜੀ। ਸੋ ਬੱਚਾ ਬੁੱਚਿਆਂ ਦੇ ਉੱਪਰ ਇੱਕ ਵਾਰੀ ਫਿਰ ਬੋਰੀ ਬਾਰੀ ਜ਼ਰੂਰ ਪਾ ਦਿਓ, ਤੇ ਬੱਚੇ ਕਿਉਂਕਿ ਬਿਲਕੁਲ ਨਵਜੰਮੇ ਬੱਚੇ ਆ।
ਹਾਂਜੀ ਹਾਂਜੀ। ਹਾਂਜੀ।
ਤੇ ਦਸਾਂ ਕੁ ਦਿਨਾਂ ਦਾ ਦੋਸਤੋ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਦੂਜਾ ਸੂਆ ਬੈੜ।
ਥਣ ਥੂਣ ਬਹੁਤ ਚੰਗਾ ਵੱਛੀ ਨੂੰ।
ਤੇ ਬਾਕੀ ਥਣ ਥੁਣ ਵੀ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ ਦੋਸਤੋ। ਮੱਝਾਂ ਦਾ ਥਣ ਆ ਤੁਸੀਂ ਵੇਖੋ, ਮੁੱਠੀ ਥਣ ਆ ਪੂਰਾ, ਬਿਲਕੁਲ ਨੋਕ ਕਲਮੀ ਥਣ, ਤੇ ਸਪੇਸ ਵੰਡ ਵੀ ਚੰਗੀ ਏ ਆਪਸੀ ਥਣਾਂ ਦੀ। ਆ ਤੁਸੀਂ ਦੇਖੋ ਮਾੜਾ ਜਿਹਾ, ਠੀਕ ਆ ਜੀ। ਸੋ ਲੇਵਾ ਬਿਲਕੁਲ ਫਾੜੀ ਵਾਲਾ ਚੱਡਾ ਦੋਸਤੋ, ਇੱਕ ਸਾਰ ਲੇਵਾ ਪੱਧਰ ਵਿਖਾਲਾ ਤੇ ਹੈ।
ਹਾਂਜੀ
ਜਿੰਨੀ ਵੀ ਆ ਬਾਡੀ ਬਣਤਰ ਦੀ ਜੇਕਰ ਆਪਾਂ ਗੱਲ ਕਰ ਲਈਏ ਸਰੀਰਕ ਪੱਖੋਂ ਤੇ ਰਾਜੀ ਆ, ਵੇਲ ਵੂਲ ਸੋਹਣੀ ਆ ਵੈੜ ਦੀ, ਹਾਈਟ ਕੋਈ ਵੀਰ ਭਾਵੇਂ ਮੀਡੀਅਮ ਮੰਨ ਲਏ, ਵੇਲ ਵੂਲ ਲੰਬਾਈ ਬਹੁਤ ਸੋਹਣੀ ਆ ਤੇ ਦਸਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ
ਤੇ ਦੁੱਧ ਕਿੰਨਾ ਕੁ ਅਮਰਤ ਹੋਣਾ?
ਵੀਰੇ ਚੌਦਾਂ ਕਿਲੋ ਪੱਕਾ ਦੁੱਧ ਆ, ਪੰਦਰਾਂ ਸੋਲਾਂ ਕਿਲੋ ਦਾ ਵਿਖਾਵਾ।
ਲਓ ਜੀ, ਤੇਰਾਂ ਤੇਰਾਂ ਚੌਦਾਂ ਕਿਲੋ।
ਚੌਦਾਂ ਕਿਲੋ ਹੋਊਗਾ, ਤੇਰਾਂ ਵੀ ਨਹੀਂ।
ਲਓ ਜੀ, ਤੇਰਾਂ ਚੌਦਾਂ ਚੌਦਾਂ ਕਿਲੋ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਚੌਦਾਂ ਕਿਲੋ ਦੁੱਧ ਆ।
ਥੋੜੀ ਜਿਹੀ ਡਰਦੀ ਘਰੋਂ ਨਹੀਂ ਕੱਢੀ,
ਬਿਲਕੁਲ ਚੌਦਾਂ ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਮੌਜੂਦ ਆ।
ਉਦਾਂ ਸੀਲ ਸਲੱਗ ਪੂਰੀ
ਹਾਂਜੀ, ਠੀਕ ਆ। ਸੀਲ ਸਾਊ ਆ, ਵੈਸੇ ਠੰਡੀ ਧੀਰੀ ਆ, ਵੀਰ ਕਹਿੰਦਾ ਵੀ ਪੂਰੀ ਸੀਲ ਸਾਊ ਆ, ਚਵਾਈ ਬੜੀ ਆਰਾਮ ਨਾਲ ਦੋਸਤੋ ਕੋਈ ਵੀਰ ਕਰ ਲੂਗਾ।
ਐਨ, ਕੋਈ ਮਤਲਬ ਜਿੰਨਾ ਚਿਰ ਮਰਜ਼ੀ ਚੋਈ ਜਾ, ਕਾਹਲੀ ਪੈਣ ਵਾਲੀ ਨਹੀਂ।
ਅੱਛਾ ਅੱਛਾ ਜੀ, ਮੈਂ ਕੋਈ ਬੰਗਾ ਉਂਗਾ ਤਾਂ ਚਲੋ ਆਪਾਂ ਪਾ ਹੀ ਲੈਂਦੇ ਆ।
ਹਾਂਜੀ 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 ਵੰਗਾ ਦੇ ਵੀਰੇ ਪਾਉਣਾ ਹੀ ਪੈਂਦਾ, ਵੰਗੇ ਤੋਂ ਬਿਨਾਂ ਤੁਹਾਨੂੰ ਪਤਾ ਡੰਗਰ ਲੈਂਦਾ ਹੀ ਕੋਈ ਨਹੀਂ।
ਹੂੰ, ਹੁਣ ਆਪਣੇ ਘਰੇ ਚੌਦਾਂ ਕਿਲੋ ਚਵਾ ਦਾਂਗੇ।
ਵੀਰੇ ਆਪਾਂ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰੇ, ਪੈਸੇ ਦੇਣੇ ਵੀਰ ਜੀ।
ਹੂੰ, ਵਾਹ ਜੀ ਵਾਹ।
ਹਾਂਜੀ
ਆ ਲਓ ਫਿਰ। ਸੋ ਦੋਸਤੋ ਹਰ ਇੱਕ ਵਪਾਰੀ ਦੀ ਇੱਕ ਇਹ ਵੀ ਰਿਕੁਐਸਟ ਅਪੀਲ ਆਪਦੇ ਵੱਲੋਂ ਵੀ ਹੁੰਦੀ ਹੈ ਵੀ ਆਪਦੀ ਭਾਈ ਆਣ ਕੇ ਤਸੱਲੀ ਕਰੋ। ਆਨਲਾਈਨ ਸੌਦਾ ਵੀ ਦੋਸਤੋ ਬੈਸਟ ਆ, ਪਰ ਚਲੋ ਉਹ ਤਾਂ ਵਪਾਰੀ ਨਾਲ ਜਾਂ ਕਿਸੇ ਅੱਗੇ ਓਨਰ ਦੇ ਨਾਲ ਤੁਹਾਡਾ ਤਾਲਮੇਲ ਆ, ਜੇ ਸਹੀ ਬਹਿ ਜਾਂਦਾ ਹੈ, ਵਿਸ਼ਵਾਸ ਆ ਤੇ ਤੁਸੀਂ ਆਨਲਾਈਨ ਕਰ ਸਕਦੇ ਜੇ, ਅਦਰਵਾਈਜ਼ ਤੁਸੀਂ ਘਰ ਆਣ ਕੇ ਆਪਦੀ ਭਰਾ ਕੇ ਤਸੱਲੀ ਵੀ ਕਰੋ, ਕਿਉਂਕਿ ਪੈਸੇ ਨੋਟ ਲਾਉਣੇ ਆ ਦੋਸਤੋ, ਸਾਰੇ ਵੀਰਾਂ ਨੇ ਇਨਵੈਸਟਮੈਂਟ ਕਰਨੀ ਆ। ਠੀਕ ਆ।
ਹਾਂਜੀ ਹਾਂਜੀ ਵੀਰੇ ਇਹਦਾ ਜੈਨੂਅਨ ਜਿਹਾ ਰੇਟ ਕਰਨਾ, ਪੰਜਾਹ ਨਹੀਂ ਪੰਤਾਲੀ ਨਹੀਂ ਕਰਨਾ, ਚਾਲੀ ਹਜ਼ਾਰ ਚ ਛੋਟ ਹੀ ਕਰਨੀ ਹੈ।
ਤੇ ਕਿੰਨਾ ਮੁੱਲ ਕਰਦੇ ਆ ਇਹਦਾ ਅਮਰਤ? ਚਾਲੀ ਚੋਂ।
ਹਾਂ ਸਤਾਰਾਂ ਕਿਲੋ ਦੁੱਧ, ਸੋਲਾਂ ਸਤਾਰਾਂ ਕਿਲੋ ਭਰਨਾ ਇਹਨੇ।
ਠੀਕ ਆ ਵੀ।
ਹੁਣ ਵੀ ਵਿਖਾਵਾ ਸੋਲਾਂ ਕਿਲੋ ਦਾ, ਆਪਾਂ ਚੌਦਾਂ ਕਿਲੋ ਠੰਡਾ ਦੁੱਧ ਬਣਾ ਦਾਂਗੇ।
ਹੂੰ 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 ਚਲੋ ਠੀਕ ਹੈ ਜੀ।
ਹਾਂ ਹਾਂ
ਸੋ ਨਾਰਮਲੀ ਚਲੋ ਕਰਮਾਂ ਵਾਲੀ ਵੇਖੋ ਜੀ, ਇੰਨੇ ਰੁਪਈਆਂ ਦੇ ਵਿੱਚ ਤੇਰਾਂ ਚੌਦਾਂ ਤੇਰਾਂ ਚੌਦਾਂ ਥੋੜਾ ਨਹੀਂ ਦੁੱਧ, ਇੰਨਾ ਦਿੱਤੀ ਜਾਵੇ ਤਾਂ ਬਹੁਤ ਆ।
ਹਾਂਜੀ ਬਹੁਤ ਵਧੀਆ ਵੀਰ ਜੀ, ਉਸ ਹਿਸਾਬ ਨਾਲ ਵਛੀ ਸਿਰਫ ਸੀਲ ਸਲੱਗ ਆਪਾਂ ਚੋਨੀ ਧਾਰਾ ਮਰਾ ਦਿੰਨੇ ਆ ਚੋਣ ਲੱਗੇ ਲਾਸਟ ਤੇ ਵਿਖਾਵਾਂਗੇ ਜੀ।
ਠੀਕ ਹੈ ਜੀ। ਲਓ ਜੀ। ਸੋ ਦੋਸਤੋ ਧਾਰਾਂ ਜਿਹੜੀਆਂ ਤੁਹਾਨੂੰ ਨਾਲ ਦੀ ਨਾਲ ਹੀ ਮਾਰ ਕੇ ਆਪਾਂ ਦਿਖਾਈ ਜਾਵਾਂਗੇ ਤੇ ਪਸ਼ੂ ਦੀਆਂ ਧਾਰਾਂ ਵੀ ਤੁਸੀਂ ਨਾਲ ਹੀ ਵੇਖ ਲਈਆਂ ਨੇ।
ਹਾਂ
ਚੰਗੀ ਆ, ਚਾਲੀ ਚੋਂ ਮਾਨਤਾਨ
ਚਾਲੀ ਚ ਛੋਟ ਹੀ ਕਰਨੀ ਵੀਰੇ।
ਚਾਲੀ ਚੋਂ ਛੋਟ ਹੀ ਹੋਣੀ ਆ।
ਹਾਂਜੀ ਹਾਂਜੀ
ਲਓ ਜੀ, ਠੀਕ ਆ, ਵੱਛੀ ਪਸੰਦ ਆਊਗੀ। ਆ ਆ ਗਈ ਅਗਲੇ ਬੰਨੇ ਆਪਣੇ ਕੋਲ ਤੋਕੜ।
ਤੋਕੜ ਵੱਛੀ ਅੱਠ ਕਿਲੋ ਦੁੱਧ, ਸੱਤ ਪੱਕਾ ਹੋਊਗਾ।
ਲਓ ਜੀ, ਅੱਠ ਕਿਲੋ ਦੁੱਧ ਹੈਗਾ ਵੈਸੇ, ਪਰ ਸੱਤ ਕਿਲੋ ਮੰਨ ਕੇ ਅੱਗੇ ਕੋਈ ਸੌਦਾ ਕਰ ਲੇ। ਅੱਗੇ ਬਣੀ ਥਣੀ ਵੀ ਹੈਗੀ,
ਹਾਂ ਬਣੀ ਵੀਰੇ ਆਵੇ ਪਾਣੀ ਮਾਰਨ ਦੀ।
ਪਾਣੀ ਮਾਰਦੀ ਆ, ਤਾਰਾਂ ਕੀਤੀਆਂ।
ਹਾਂਜੀ ਬਣ ਜੂਗੀ ਦਿਹਾੜੀ ਤੰਗ ਹੀਟ ਆਉਣ ਵਾਲੀ ਆ ਬਸ।
ਅੱਛਾ ਅੱਛਾ। ਤੇ ਹਜੇ ਦੋਸਤੋ ਖੁੱਲ ਕੇ ਵੀਰਾਂ ਦਾ ਹੀਟ ਨਹੀਂ, ਪਾਣੀ ਆ ਮਾਰਿਆ ਹੈ ਤੇ ਹੀਟ ਕੱਢ ਜੂਗੀ ਅੱਜ ਭਲਕ ਜਿਹੜੀ ਪੂਰੀ ਹੀਟ ਕੱਢ ਜੂਗੀ।
ਹਾਂ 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 ਟੀਕਾ ਲੈ ਲੂਗੀ।
ਜਿਹੜਾ ਵੀਰ ਕੋਈ ਲੈ ਕੇ ਜਾਊਗਾ ਅੱਗੇ ਆਪਦੀ ਏ ਆਈ ਤੁਸੀਂ ਆਪਣੇ ਘਰ ਵੀ ਕਰਵਾ ਸਕਦੇ ਜੇ।
ਚੋਣ ਚੂਣ ਬਹੁਤ ਪੋਲੀ ਇਹ ਵੀ, ਬਹੁਤ ਜ਼ਿਆਦੀ ਠੰਡੀ ਧੀਰੀ ਆ।
ਹੂੰ, ਲਓ ਜੀ,
ਪ੍ਰਿੰਟ ਵੀ ਵਧੀਆ ਵਾ, ਨਵਾਉਣ ਨੂਣ ਵਾਲੀ ਐ ਗਿਰੀ ਵਰਗੀ ਨਿਕਲਦੀ ਨਵਾਇਆ।
ਬਿਲਕੁਲ ਬਿਲਕੁਲ ਡੱਬੀ ਵਹਿੜ ਆ ਦੋਸਤੋ, ਵੈਸੇ ਨਵਾਇਆ ਧਵਾਇਆ ਨਹੀਂ ਪਸ਼ੂ। ਮਾਰਨਿੰਗ ਮੇਰੇ ਨਾਲ ਵੀਰ ਗੱਲ ਕਰਦਾ ਪਿਆ ਸੀ ਵੀ ਵੀਰ ਇੱਕ ਤਾਂ ਲਾਈਟ ਲੂਟ ਦੀ ਜਿਹੜੀ ਆ ਦਿੱਕਤ ਆ, ਆਈ ਨਹੀਂ ਲਾਈਟ, ਤੇ ਨਵਾਇਆ ਧਵਾਇਆ ਨਹੀਂਗਾ ਪਸ਼ੂ।
ਅੱਜ ਲਾਈਟ ਦੀ ਆ, ਧੁੰਦ ਦਾ ਕਰਕੇ ਲਾਈਟ ਨਹੀਂ ਆਈ।
ਬਾਕੀ ਜਿਹੜਾ ਦੋਸਤੋ ਨਾਰਮਲੀ ਜਿਹੜੇ ਵੀਰ ਦੀ ਅੱਖ ਆ ਪਰਖਾ ਉਹਨਾਂ ਵੇਖ ਕੇ ਬਿਲਕੁਲ ਵੇਖ ਲੈਣੀ ਆ।
ਕੁਆਲਿਟੀ ਵਾਲੀ ਵੱਛੀ ਆ ਵੇਖੋ ਜੀ।
ਆਹ ਦੇਖ ਲਓ, ਤੇ ਸੂਏ ਦੂਜੇ 'ਚ ਕਿ ਤੀਜੇ 'ਚ ਚੱਲਦੀ ਆ?
ਬੋਦੀ ਵਾਲੀ। ਹਾਂ, ਦੂਜਾ ਹੀ ਤੀਜੇ ਲਈ ਗੱਭਣ ਹੋਊਗੀ ਗਾੜੀ।
ਅੱਛਾ, ਤੀਜੇ ਲਈ ਅੱਗੇ ਦੋਸਤੋ ਬਣੂ ਥਣੂਗੀ ਜਦੋਂ ਬਿਲਕੁਲ ਏ ਆਈ ਹੋ ਗਈ, ਅੱਗੇ ਤੀਜੇ ਲਈ ਗੱਭਣ ਹੋਊਗੀ।
ਹਾਂ
ਹੁਣ ਦੂਜੇ ਸੂਏ ਦੇ ਵਿੱਚ ਚੱਲ ਰਹੀ ਆ। ਅੱਠ ਸੱਤ ਅੱਠ ਕਿਲੋ ਜਿਹੜਾ ਦੁੱਧ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਹਾਂਜੀ ਹਾਂਜੀ
ਸੋ ਲੇਵਾ ਕੁਆਲਿਟੀ ਜਿਹੜੀ ਆ ਬਿਲਕੁਲ ਤੁਸੀਂ ਵੇਖੋ, ਲੇਵਾ ਲੂਆ ਬਿਲਕੁਲ ਵਿਖਾਲਾ ਪੱਧਰ ਆ ਜਿੰਨਾ ਵੀ ਆ ਕਰਮ ਵਾਲੀ ਦੇ ਥੱਲੇ, ਤੇ ਥਣ ਥੁਣ ਵੀ ਬਿਲਕੁਲ।
ਹਾਂਜੀ। ਉਹ ਵੀ ਸੀਲ ਆ, ਇਹੋ ਜੀ ਉਹ ਹੈ ਨਹੀਂ ਹੈ, ਮਤਲਬ ਕਾਹਲੀ ਪੈਣ ਵਾਲੀ ਨਹੀਂ, ਬਹੁਤ ਜ਼ਿਆਦੀ ਚੰਗੀ ਇਹ ਵੀ।
ਹਾਂ ਠੀਕ ਆ ਜੀ। ਤੇ ਦੁੱਧ ਆਪ ਕੋਈ ਆਨਲਾਈਨ ਸੌਦਾ ਕਰਦਾ ਸੱਤ ਕਿਲੋ?
ਹਾਂ, ਚੋਣ ਚੂਣ ਬਹੁਤ ਜ਼ਿਆਦੀ ਖਰੀ। ਵੀਰੇ ਸੱਤ ਕਿਲੋ ਪੱਕਾ।
ਹੂੰ ਠੀਕ ਆ।
ਹਾਂਜੀ ਹਾਂਜੀ।
ਤੇ ਕੀ ਇਹਦਾ ਕਰਦੇ ਲੈਣ ਦੇਣ?
ਵੀਰੇ ਮੁੱਲ ਬਣਾ ਇਹਦਾ ਪੰਜੀ ਕਰ ਲਈਏ, ਤੀਹ ਕਰ ਲਈਏ, ਵੀਹ ਚੋਂ ਛੋੜ ਛੱਪਾ ਹੀ ਕਰਨਾ।
ਵੀਹ ਹਜ਼ਾਰ ਚੋਂ।
ਹਾਂ ਹਾਂ, ਦੁੱਧ ਨੌ ਕਿਲੋ ਕਰ ਜਾਣਾ, ਹੀੜਾ ਆਉਂਦੀ ਆ ਨਾ ਤਾਂ ਘਟੀ ਆ।
ਠੀਕ ਆ ਜੀ। ਬਾਕੀ ਮਿਲਣ ਮਲਾਪ ਦੇ ਵਿੱਚ ਅੱਗੇ ਭਾੜਾ ਵੰਡਾ ਪਾ ਕੇ
ਮਰੇ ਪਹਾੜਾ ਪਾ ਕੇ ਸੀਲ ਇੰਨੀ ਬਣਾ ਸਾਰਾ ਜਿੰਨਾ ਮਰਜ਼ੀ ਚੋਲੇ।
ਚਲੋ। ਲਓ ਵੀ ਦੋਸਤੋ, ਠੀਕ ਆ ਜੀ, ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ
ਸੋ ਅੱਠ ਸੱਤ ਕਿਲੋ ਕੋਈ ਆਪਦੀ ਵੀਰ ਤਸੱਲੀ ਕਰ ਸਕਦਾ, ਜਿਹੜਾ ਕੋਈ ਆਨਲਾਈਨ ਮੰਗਾਉਂਦਾ ਤੇ ਸੱਤ ਕਿਲੋ ਵੀਰਾਂ ਦਾ ਮੰਨ ਕੇ, ਠੀਕ ਆ।
ਬਸ ਬਸ। ਥਾਣ ਥੂਣ ਬਹੁਤ ਵਧੀਆ ਲੱਗਾ ਵੇਖੋ, ਮੁੱਠੀ ਵਾਲਾ ਥਾਣ ਪੂਰਾ ਵਧੀਆ, ਥਾਣ ਦੀ ਕੁਆਲਿਟੀ ਹੈ, ਇਹ ਨਹੀਂ ਥਾਣ ਛੋਟਾ ਹੋਊਗਾ, ਪੂਰਾ ਚਵਾਈ ਵਾਲਾ ਥਾਣ।
ਥਣ ਥੁਣ ਜਿਹੜਾ ਦੋਸਤੋ ਮੁੱਠੀ ਥਣ ਇੱਕ, ਆਹ ਦੇਖੋ ਜੀ। ਹੂੰ ਆਹ ਲਓ ਜੀ, ਚਵਾਈ ਵਾਲਾ ਦੋਸਤੋ ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ ਲੱਗਾ ਤੇ ਸੋਹਣਾ, ਜਿੰਨਾ ਲੇਵਟੀ ਹੈ ਦੋਸਤੋ ਸੋਹਣੀ ਆ।
ਹਾਂ ਹਾਂਜੀ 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 ਹਾਂਜੀ।
ਫਿਕਸ ਜਿਹਾ ਆਰਡਰ ਆ।
ਹਾਂ,
ਵੈੜ ਅੱਗੇ ਵੀ ਜਦੋਂ ਬਿਲਕੁਲ ਬਣ ਕੇ ਤਿਆਰ ਹੋਈ ਆਉਣ ਵਾਲੇ ਸਮੇਂ 'ਚ ਤਾਂ ਆਰਡਰ ਜਿਹੜਾ ਫਿਕਸ ਰੱਖੂਗੀ, ਕਸਮਾਂ ਲੇਵਾ ਹੋਊਗਾ, ਦੁੱਧ ਦੁੱਧ ਵਾਲੀ ਆ, ਠੀਕ ਆ ਜੀ।
ਪੂਰੀ ਵਧੀਆ ਕੁਆਲਿਟੀ ਵਾਲੀ ਵੱਛੀ ਆ, ਬੋਦੀ ਵਾਲੀ ਵੱਛੀ।
ਤੇ ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਕਰਮਾਂ ਵਾਲੀ ਸੱਜਰ ਵੀ ਜਿਹੜੀ ਆ ਦੋਸਤੋ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਅੱਗੇ ਭਰਨ ਵਾਲੀ ਆ, ਅੱਗੇ ਸੇਵਾ ਕਿਸੇ ਦੀ ਕੋਈ ਅਠਾਰਾਂ ਵੀ ਚੋਲੇ ਦੇ ਥੱਲਿਓ, ਤੇ ਬਾਕੀ ਅੱਠ ਕਿਲੋ ਮੰਨ ਕੇ ਹੁਣ ਸੌਦਾ ਕਰ ਲਿਓ।
ਹਾਂਜੀ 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 ਹਾਂਜੀ। ਹਾਂ ਵੀਰੇ ਪਹਿਲਣ ਹੀ ਕੱਟੀ ਆ, ਛੇ ਦੰਦ ਦਾ ਮੂੰਹ।
ਤੇ ਆਹ ਆ ਗਈ ਆਪਣੇ ਕੋਲ ਝੋਟੀ, ਮੂੰਹ ਛਿੱਗੀ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਪਹਿਲਣ ਕੱਟੀ ਆ, ਪਹਿਲਾ ਸੂਆ ਇਹ ਸੂਈ ਆ। ਸੋ ਝੋਟੀ ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਦਿਖਾ ਦਿੰਨੇ ਆ।
ਨਸਲ ਕੁਆਲਿਟੀ ਵਾਲੀ ਆ।
ਆਹ ਦੇਖੋ, ਠੀਕ ਆ ਜੀ। ਮੂੰਹ ਮੱਥੇ ਦੀ ਸੋਹਣੀ ਆ, ਛੋਟੇ ਜਿਹੇ ਸਿੰਗ ਆ, ਵੈਸੇ ਥੋੜੇ ਜਿਹੇ ਉੱਚੇ ਉਚਾਈ ਦੇ ਵਿੱਚੋਂ ਕਰਕੇ ਗੋਲਾਈ ਕੀਤੀ ਆ ਸਿੰਗਾਂ ਦੀ, ਤੇ ਮੱਥੇ ਮੁੱਥੇ ਦੀ ਚੌੜਾਈ ਸੋਹਣੀ ਆ ਤੇ ਨਵੀਂ ਆ ਬਿਲਕੁਲ, ਪਹਿਲਾ ਸੂਆ ਦੋਸਤੋ ਝੋਟੀ ਸੂਈ ਆ। ਤੇ
ਬੋਲੇ ਤੇ ਚੱਲਣ ਦੀ ਵੀਰ ਜੀ, ਮਗਰ ਕੱਟੀ ਨਾੜੂ ਤੇ ਵੇਖੋ।
ਮਗਰ ਵੀ ਕੱਟੀ ਆ।
ਹਾਂਜੀ ਹਾਂਜੀ, ਵੈ ਪੂਰੀ ਮਤਲਬ ਟੌਪ ਦੀ ਕੱਟੀ ਆ ਵੇਖੋ, ਗਿੱਲਾ ਨਾੜੂ ਆ,
ਲੈ ਵੀ ਦੋਵੇਂ ਕੱਟੀਆਂ ਆ ਗਈਆਂ। ਲੈ ਨਾੜੂ ਵੀ ਨਾਲ ਆਹ ਵੇਖੋ ਜੀ, ਫੁੱਟ ਲੰਮਾ ਨਾੜੂ ਆ।
ਗਿੱਲਾ ਨਾੜੂ ਆ ਜੀ।
ਆਹ ਲਾ ਮਗਰ ਕੱਟੀ ਆ। ਸੋ ਸਾਂਭ ਸੰਭਾਲ ਦੇ ਲਈ ਵੀਰ ਨੇ।
ਹਾਂਜੀ ਹਾਂਜੀ। ਉਹ ਸੀਲ ਸਲਾਗਾ ਪਹਿਲਣ ਔਲ ਊਲ ਨਹੀਂ ਕਰਦੀ, ਚੰਗੀ ਜਿੰਨੀ ਵੀ ਸੋਹਣੀ।
ਹੂੰ ਅੱਛਾ, ਮਾਰਨਿੰਗ ਇਹਦੀ ਕਰ ਲਈ ਚਵਾਈ ਕਿ ਹੋਣੀ ਹੈ ਜੇ?
ਵੀਰੇ ਹੋਣ ਵਾਲੀ ਚਵਾਈ, ਉਹ ਝੋਟੀ ਸਾਫ਼ ਕਰਤੀ, ਹੁਣ ਤੁਹਾਨੂੰ ਪਤਾ ਝੜਦਾ ਇੱਕ ਨਾ ਸੂ ਕੇ ਡੰਗਰ, ਹੁਣ ਤਿਆਰ ਹੋਊ, ਸੋਹਣੀ ਬਣਦੀ ਕੱਟੀ ਥੱਲਿਓਂ।
ਅੱਛਾ ਅੱਛਾ ਅੱਛਾ। ਤੇ ਇਹ ਇਹ ਅਮਰਤ ਸੂਈ ਨੂੰ ਅੱਜ ਚੌਥਾ ਕਿ ਪੰਜਵਾਂ?
ਪੰਜਵਾਂ ਦੇਣਾ ਵੀਰੇ ਅੱਜ।
ਪੰਜਵਾਂ ਦੇਣਾ। ਤੇ ਬੌਲਾ ਕਿੰਨਾ ਕੁ ਚੋਇਆ ਜੀ?
ਬੋਲਾ ਵੀਰ ਜੀ ਇਹਦੇ ਥੱਲੇ ਹੋਊਗਾ ਸੱਤ ਸਾਢੇ ਸੱਤ ਕਿਲੋ ਪੱਕਾ।
ਸੱਤ ਸਾਢੇ ਸੱਤ।
ਹਾਂ, ਕਿਉਂਕਿ ਹੁਣ ਸਾਫ਼ ਕੀਤੀ ਆ, ਕਰੋ ਹੁਣ ਚਾਰ ਵੀ ਕੱਢ ਸਕਦੀ, ਸਾਢੇ ਤਿੰਨ ਵੀ ਕਰ ਸਕਦੀ ਆ, ਹਨਾ।
ਹੂੰ ਲਓ ਜੀ, ਸੋ ਸੱਤ ਸਾਢੇ ਸੱਤ ਲੀਟਰ ਜਿਹੜਾ ਦੋਸਤੋ ਬੌਲਾ ਹੈ।
ਥਣ ਥੁਣ ਬਹੁਤ ਸੋਹਣਾ ਕਰਦੀ ਪਸਮ ਕੇ।
ਕੱਟੀ ਪਹਿਲਾ ਸੂਆ ਸੂਈ ਆ, ਛਿੱਗੀ ਮੂੰਹੋਂ ਆ, ਮਗਰ ਵੀ ਕੱਟੀ ਆ, ਤੇ ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਜਾ ਰਿਹਾ, ਕੋਈ ਛੇ ਸੱਤ ਛੇ ਸੱਤ ਬੌਲੇ ਤੇ ਆ।
ਹਾਂ
ਸੋ ਥਣ ਥੁਣ ਜਿਹੜਾ ਤੁਸੀਂ ਐਨ ਤਸੱਲੀ ਨਾਲ ਮੇਰਾ ਵੀਰ ਦੇਖੋ, ਨਵੀਂ ਕੱਟੀ ਆ ਦੋਸਤੋ, ਅੱਗੇ ਕੋਈ ਵੀਰ ਦੋ ਚਾਰ ਸੂਬੇ ਪੀਊਗਾ ਤੇ ਬਾਅਦ ਵਿੱਚ ਤੁਸੀਂ ਪਲਾਨ ਕਰੋਗੇ, ਕਿਉਂਕਿ ਪਸ਼ੂ ਜਿਹੜਾ ਦੋਸਤੋ ਠੰਡਾ ਤੇਰਾ ਇੱਕ ਵਾਰੀ ਮਿਲਦਾ ਤੇ ਮਿਲਦੀ ਮੁਲਦੀ ਕਈ ਨਾ ਪਹਿਲਾਂ ਨਾ ਝੋਟੀਆਂ ਔਲ ਕਰਦੀਆਂ।
ਦਸ ਰੁਪਈਆਂ ਦੀ ਫੇਰ। ਵੀਰੇ ਬਹੁਤ ਜ਼ਿਆਦੀ ਸੀਲ, ਆਪਾਂ ਬੱਚਾ ਲਾ ਕੇ ਵਿਖਾਉਨੇ ਇੱਕ ਨਾ ਤੋੜ ਕੇ।
ਬੱਚਾ ਲਾ ਕੇ ਬ- ਇਸ ਬੱਚੇ ਤੇ ਪਸਮਾ।
ਹਾਂ, ਪੂਰੀ ਪਸਮ ਦੀ ਬੱਚੇ।
ਚਲੋ ਸ਼ਰੀਫ ਹੈ ਝੋਟੀ, ਕਈ ਵਾਰ ਹਨਾ ਔਲ ਕਰਦਾ ਪਸ਼ੂ ਵੀ ਬੱਚੇ ਨੂੰ ਨੇੜੇ ਨਹੀਂ ਲੱਗਣ ਦਿੰਦਾ।
ਹਾਂ, ਬਹੁਤ ਜ਼ਿਆਦੀ ਖਰੀ ਨਸਲ ਕੁਆਲਿਟੀ ਵਾਲੀ ਕੱਟੀ ਆ, ਉਹੋ ਜੀ ਦੇਸੀ ਕੱਟੀ ਨਹੀਂ।
ਤੇ ਲਓ ਜੀ, ਇਹ ਝੋਟੀ ਆ ਦੋਸਤੋ, ਪਹਿਲਣ ਝੋਟੀ ਆ, ਠੀਕ ਆ।
ਪੂਰੀ ਮੋਹਰਾ ਚਾਹ ਵੇਖੋ। ਹਾਂ ਵੀਰੇ, ਇਹਦੀ ਨਾ ਜੇਰ ਮਤਲਬ ਟੋਟਾ ਰਿਹਾ ਤਾਂ ਦਵਾਈ ਰਖਾਤੀ ਆ।
ਤੇ ਅੱਛਾ, ਮਾੜਾ ਮੋਟਾ ਟੋਟਾ ਰਹਿ ਗਿਆ ਸੀਗਾ।
ਹਾਂ ਹਾਂ ਵੀਰੇ, ਜੇਰ ਦਾ ਟੋਟਾ ਰਿਹਾ ਵਾ, ਆਪਾਂ ਤੁਹਾਨੂੰ ਕਹਿ ਦਈਏ ਮੁੜ ਕੇ ਲਾਮਾ ਨਹੀਂ ਲੈਣਾ।
ਅੱਛਾ, ਠੀਕ ਆ ਜੀ, ਠੀਕ ਆ। ਸੋ ਥੋੜਾ ਜਿਹਾ ਜਿਹੜਾ ਦੋਸਤੋ ਟੋਟਾ ਵੀਰ ਦਾ ਰਹਿ ਗਿਆ ਸੀ, ਤੇ ਜਦੋਂ ਆਪਾਂ ਦੇਖਿਆ ਥੋੜਾ ਜਿਹਾ ਮੈਲਾ ਵਾਈਟ ਮਾਰਦੀ ਪਈ ਸੀ ਅੱਜ, ਤੇ ਥੋੜਾ ਜਿਹਾ ਅ, ਜੇਰ ਜੀ ਮਤਲਬ ਕਿ ਸੁੱਟਦੀ ਪਈ ਸੀ ਮੈਲਾ, ਤੇ ਉਹ ਜਿਹੜਾ ਦੋਸਤੋ ਥੋੜਾ ਜਿਹਾ ਵੀਰ ਨੇ ਦਵਾਈ ਦਵਾਈ ਦਾ ਟ੍ਰੀਟਮੈਂਟ ਕੀਤਾ, ਉਹ ਪੂਰਾ ਜਿਹੜਾ ਦੋਸਤੋ ਸਾਫ਼ ਹੋ ਜਾਊਗੀ।
ਗੰਦ ਜਾਂ ਮਾਰਦੀ। ਹਾਂ ਹਾਂ ਹਾਂਜੀ ਹਾਂਜੀ, ਕੋਈ ਗੱਲ ਨਹੀਂ ਆ। ਵੇਖੋ ਉਹੋ ਜੀ ਸੀਲ ਸਲਾਗਾ ਕੱਟੀ ਸੁਰਿਆ ਡਰੱਕ ਲਿਆ, ਘਰੋਂ ਨਹੀਂ ਕੱਢਦੇ ਡੰਗਰ ਜਦੋਂ ਡਰਦਾ ਵਾ।
ਠੀਕ ਆ ਜੀ, ਠੀਕ ਆ।
ਕੱਟੀ ਬਹੁਤ ਜ਼ਿਆਦੀ ਕੁਆਲਿਟੀ ਵਾਲੀ ਆ।
ਹਾਂ, ਨਿਕਲੀ ਪਹਿਲੀ ਨਾ ਜਿਉਂ ਜੰਮੀ ਪਲੀ ਜਿਸ ਘਰੋਂ ਵੀ।
ਹਾਂਜੀ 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 ਵੀਰੇ, ਉਦਾਂ ਇਹ ਪੱਠੇ ਪੁੱਠੇ ਪੂਰੇ ਚੁੱਕੇ ਆ, ਇਹ ਨਹੀਂ ਗੱਲ ਕੋਈ ਕੋਈ ਇੱਕ ਡੰਗਰ ਹੁੰਦਾ ਤੈ ਮਾਰ ਜਾਂਦਾ।
ਹਾਂ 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 ਬਾਕੀ ਚਲੋ ਸੂ ਸਵਾਦ ਦੇ ਵਿੱਚ ਆ, ਐਵੇਂ ਆਪਾਂ ਕਹਿ ਦਈਏ ਵੀ ਝੋਟੀ ਚੰਗੀ ਆ, ਸੂ ਸਵਾਦ ਦੇ ਵਿੱਚ ਆ।
ਚਾਰੂ ਚੂਰੂ ਬਹੁਤ ਜ਼ਿਆਦੀ ਆ। ਬਸ ਬਸ, ਹਾਂ ਕੁਆਲਿਟੀ ਵਾਲੀ ਕੱਟੀ ਆ, ਉਹ ਜੀ ਨਹੀਂ।
ਹਾਂ
ਜੇ ਚੰਗੇ ਅੱਡੇ ਤੇ ਹੁੰਦੀ ਤੇ ਇਹੋ ਹੀ ਕੱਟੀ ਲੱਖ ਦੀ ਹਨਾ ਆਪ।
ਹਾਂ ਬਿਲਕੁਲ ਬਿਲਕੁਲ। ਲਓ, ਸੋ ਪੂਰੀ ਜਿਹੜੀ ਦੋਸਤੋ ਚੰਗੀ ਕੱਟੀ ਆ, ਜਿੰਨੀ ਵੀ ਕਹਿ ਲਓ ਉਨੀ ਵੀ ਚੰਗੀ ਆ।
ਹਾਂਜੀ ਹਾਂ, ਬੋਲੀ ਜ਼ਿਆਦੀ ਮਿੱਠੀ ਆ ਝੋਟੀ, ਥੋੜਾ ਡਰਦੀ ਆ, ਕਾਲੀ ਪੈਂਦੀ, ਉਦਾਂ ਨਹੀਂ ਕੋਈ ਚੱਕਰ ਪ੍ਰੋਬਲਮ, ਚੋਂ ਚੂੰ ਚ ਠੰਡੀ ਆ।
ਤੇ ਬਾਕੀ ਕਰਮਾਂ ਵਾਲੀ, ਹਾਂ ਕੋਈ ਗੱਲ ਨਹੀਂ, ਕੋਈ ਲਓ ਵੀ ਭਰਾਵੋ, ਤੇ ਇਹ ਝੋਟੀ ਆ ਵੀਰ ਅੰਮ੍ਰਿਤ ਸਿੰਘ ਦੇ ਕੋਲ, ਠੀਕ ਆ। ਅੱਛਾ ਅੰਮ੍ਰਿਤ, ਹੁਣ ਵੀਰੇ ਬੌਲਾ ਤੁਸੀਂ ਦੱਸਤਾ ਵੀ ਸੱਤ ਕੁ ਕਿਲੋ ਆ,
ਸਾਢੇ ਸੱਤ ਕਿਲੋ ਵੀਰੇ, ਸੱਤ ਵੀ ਨਹੀਂ ਹੋਊਗਾ।
ਠੀਕ ਆ।
ਹਾਂਜੀ ਹਾਂਜੀ ਵੀਰੇ, ਜੇ ਤੇ ਵਿੱਚ ਕੱਟੀ ਥੱਲੇ ਦੁੱਧ ਕਰਕੇ ਵੇਚੀਏ ਫਿਰ ਤੇ ਆਪਾਂ ਅੱਸੀ ਹਜ਼ਾਰ ਨੂੰ ਵੇਚ ਦਾਂਗੇ।
ਤੇ ਕੀ ਮੁੱਲ ਕਰਾਂਗੇ ਇਹਦਾ ਲੈਣ ਦੇਣ? ਹਾਂਜੀ, ਹੂੰ ਹੂੰ
ਹੁਣ ਆਪਾਂ ਇਹਦਾ ਮੁੱਲ ਅੱਸੀ ਹਜ਼ਾਰ ਆ, ਪਝੱਤਰ ਚ ਮਾਨਤਾਨ ਕਰਾਂਗੇ, ਬਹੱਤਰ ਦੀ ਦੇਣੀ ਆ।
ਪਝੱਤਰ ਚੋਂ ਬਹੱਤਰ ਦੀ, ਹਾਂ ਨਾ ਜਿਹੜੀ, ਠੀਕ ਆ।
ਆ ਹਾਂ ਹਾਂ
ਲਓ ਵੀ ਦੋਸਤੋ, ਬਹੱਤਰ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਝੋਟੀ ਮਿਲ ਜੂਗੀ। ਸੋ ਝੋਟੀ ਤੁਸੀਂ ਦੇਖ ਲਈ ਆ, ਚੰਗੀ ਆ। ਤੇ ਬਾਕੀ ਆਓ ਆਪਦੀ ਨਰਖ ਪਰਖ ਕਰੋ, ਤਸੱਲੀ ਕਰੋ, ਵਰਾ ਕੇ ਵੇਖੋ, ਪਸਮਾ ਕੇ ਵੇਖੋ। ਲਓ ਵੀ ਦੋਸਤੋ, ਇਹ ਤਿੰਨ ਐਨੀਮਲ ਸੀ ਅੱਜ, ਤਿੰਨੇ ਪਸ਼ੂਆਂ ਦੀ ਡਿਟੇਲ ਆਪਾਂ ਸਾਂਝੀ ਕਰਤੀ ਆ। ਸੋ ਧਾਰਾਂ ਵੀ ਬਿਲਕੁਲ ਤੁਸੀਂ ਚੁਵਾਈ ਵੀ ਦੇਖ ਲਈ ਆ ਦੋ ਪਸ਼ੂਆਂ ਦੀ, ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਆ। ਤੇ ਅੰਮ੍ਰਿਤ ਭਾਈ, ਇੱਕ ਵਾਰੀ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਆਪਣਾ ਨੰਬਰ ਆ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਤੇ ਚੌਵੀ ਛੇ ਉਨੱਤੀ, ਦੋ ਤੇ WhatsApp ਚੱਲਦਾ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਇਹ ਐਨੀਮਲ ਸੀ ਅੱਜ ਵੀਰ ਅੰਮ੍ਰਿਤ ਦੇ ਕੋਲ, ਪਿੰਡ ਘੜਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਚੋਹਲਾ ਸਾਹਿਬ ਤੁਸੀਂ ਪਹੁੰਚ ਕੇ ਵੀ ਜਿਹੜੀ ਦੋਸਤੋ ਕਾਲ ਕਰ ਸਕਦੇ ਜੇ। ਬਿਲਕੁਲ ਚੋਹਲਾ ਸਾਹਿਬ ਦੇ ਨਾਲ ਹੀ ਪੱਖੋਪੁਰਾ ਤੇ ਨਾਲ ਹੀ ਪਿੰਡ ਘੜਕਾ ਤੁਸੀਂ ਵਿਜ਼ਿਟ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।